ਸੱਤ ਮਹੀਨੇ ਦਾ ਟਾਈਮ ਹੋ ਗਿਆ ਮੈਨੂੰ ਦੇਖਦੇ ਨੂੰ, ਮੈਂ ਇੱਥੇ ਫਸਲਬਾੜੀ ਦੇਖ ਭਾਲ ਕਰਦਾ ਆਉਣਾ ਜੀ, ਤੇ ਨਿੱਤ ਹੀ ਕੋਈ ਨਾ ਕੋਈ ਨੌਜਵਾਨ ਇੱਥੇ ਹੁੰਦਾ ਸੀ। ਤੇ ਮੈਂ ਅੱਜ ਉਹਨਾਂ ਨੂੰ ਪੁੱਛਿਆ ਵੀ ਮਾਂ ਤੁਸੀਂ ਵੀ ਇਦਾਂ ਦਾ ਕਿਉਂ ਕਰ ਰਹੇ ਹੋ? ਕਹਿੰਦੇ ਸਾਨੂੰ ਸਰਕਾਰ ਕੋਈ ਰੁਜ਼ਗਾਰ ਦੇਵੇ, ਸਾਡੇ ਲੈਵਲ ਦੀ ਦੇ ਦੇਵੇ, ਅਸੀਂ ਜਿਵੇਂ ਬਾਰਾਂ ਪੜ੍ਹੇ ਹੋਏ ਹਾਂ, ਚਲੋ ਵੱਡੇ ਲੈਵਲ ਤੇ ਸਰਕਾਰ ਬਣਦੀ ਹੋਊਗੀ ਨੌਕਰੀ, ਆਪਾਂ ਨੂੰ ਨਹੀਂ ਪਤਾ, ਪਰ ਉਹ ਕਹਿੰਦੇ ਸਾਨੂੰ ਰੁਜ਼ਗਾਰ ਦੇਵੇ ਤਾਂ ਅਸੀਂ ਵਿਹਲੇ ਨਾ ਰਹੀਏ, ਸਾਡਾ ਇਹ ਕੰਮਾਂ ਵੱਲ ਨਾ ਤਾਂ ਧਿਆਨ ਨਾ ਜਾਵੇ। ਇੱਕ ਪਾਸੇ ਤਾਂ ਸਰਕਾਰ ਦਾਅਵੇ ਕਰਦੀ ਆ ਵੀ ਯੁੱਧ ਨਸ਼ਿਆਂ ਵਿਰੁੱਧ, ਪਰ ਬੋਰਡਾਂ ਤੇ ਜਾਂ ਇਕੱਲਾ ਫਲੈਕਸਾਂ ਤੇ ਖਰਚਾ ਕਰਨ ਨਾਲ ਕੁਝ ਨਹੀਂ ਹੋਣਾ। ਮੈਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਾਂ ਪ੍ਰਸ਼ਾਸਨ ਨੂੰ ਵੀ ਤੁਸੀਂ ਨਿ- ਆਪ ਆ ਕੇ ਔਨ the support ਦੇਖੋ, ਜੇ ਇਹਨਾਂ ਨੂੰ ਕੋਈ ਪ੍ਰੋਵਾਈਡ ਕਰਵਾਉਂਦਾ ਨਸ਼ਾ ਤਾਂ ਇਹਨਾਂ ਤੱਕ ਪਹੁੰਚਦਾ, ਜੇ ਇਹਨਾਂ ਤੱਕ ਨਸ਼ਾ ਪਹੁੰਚੀ ਨਾ ਇਹ ਨਸ਼ਾ ਕਿਉਂ ਕਰਨਗੇ? ਠੀਕ ਆ, ਇੱਥੇ ਸਵਾਲ ਇਹ ਖੜਾ ਹੁੰਦਾ ਵੀ ਇਹਨਾਂ ਲਵੇ ਨਸ਼ਾ ਆਇਆ ਕਿੱਥਾਂ, ਕਿਵੇਂ ਆਇਆ, ਕਿੱਥੋਂ ਆਇਆ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਕਿਵੇਂ ਆਉਂਦਾ, ਕਿੱਥੋਂ ਆਉਂਦਾ। ਤੇ ਨਾ ਹੀ ਸਰਕਾਰ ਮੁਲਾਜ਼ਮਾਂ ਪੱਖੀ ਕੁਛ ਵੀ ਢੁੱਕ ਰਹੀ ਆ, ਕੱਚੇ ਮੁਲਾਜ਼ਮ ਉਸੇ ਤਰ੍ਹਾਂ ਪੱਕੇ ਨਹੀਂ ਕੀਤੇ ਗਏ ਹਜੇ ਤੱਕ। ਆਹ ਦਿਖਾਈ ਆ ਵੀ ਆਹ ਦੇਖੋ ਵੀ ਆਹ ਚੀਜ਼ਾਂ ਇੱਥੇ ਚੱਲ ਰਹੀਆਂ ਨੇ, ਜਦ ਕਿ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਤੇ ਗੌਰ ਕਰਨੀ ਚਾਹੀਦੀ ਆ ਵੀ ਕਿੱਥੋਂ ਨਸ਼ਾ ਆ ਰਿਹਾ, ਕਿਉਂ ਵਿਕ ਰਿਹਾ, ਕਿਵੇਂ, ਕਿਉਂਕਿ ਨਹੀਂ ਨਾ ਕੋਈ ਕਦੇ ਨਾ ਕਦੇ, ਕਿਉਂਕਿ ਬਾਅਦ ਚ ਲੋਕ ਜਾਗ ਪਾਉਂਦੇ ਨੇ ਜਦੋਂ ਕੋਈ ਕਿਸੇ ਦੀ ਮੌਤ ਹੋ ਜਾਂਦੀ ਆ। ਮੈਂ ਚਾਹੁੰਦਾ ਵੀ ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ ਵੀ ਕਿਸੇ ਦੇ ਘਰ ਦੀ ਅੱਗ ਬੁਝੇ ਜਾਂ ਕਿਸੇ ਦੇ ਚੁੱਲ੍ਹੇ ਦੀ ਅੱਗ ਬੁਝੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਹੁਣ ਸਮਾਂ ਆ ਪੰਜਾਬ ਦੀ ਜਵਾਨੀ ਸਾਂਭਣ ਦਾ ਤੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਉਣ ਦਾ। ਕਿਉਂਕਿ ਹੁਣ ਤੁਸੀਂ ਦੇਖ ਲਓ ਵੀ ਜੇ ਇੱਥੇ ਕੱਲ੍ਹ ਨੂੰ ਆਉਣ ਦੀ ਕੋਈ ਬੰਦਾ ਮਰਿਆ ਮਰ ਜਾਂਦਾ, ਕੋਈ ਨੌਜਵਾਨ ਟੀਕਾ ਓਵਰਡੋਜ਼ ਲਾ ਕੇ ਮਰ ਜਾਂਦਾ, ਫਿਰ ਬਾਅਦ ਦੇ ਵਿੱਚ ਆਪਾਂ ਪਛਤੇਵੇ ਕਰੀ ਜਾਂਦੇ ਹਾਂ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਮੇਰੀ ਇਹੀ ਬੇਨਤੀ ਆ ਵੀ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਦਾ ਜਲਦ ਤੋਂ ਜਲਦ ਕੋਈ ਨਾ ਕੋਈ ਹੱਲ ਜਾਂ ਕਾਰਵਾਈ ਕੀਤੀ ਜਾਵੇ।
ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਉਰੇ ਜਿਹੜੇ ਨੌਜਵਾਨ ਨੇ, ਬਹੁਤ ਜ਼ਿਆਦਾ ਚਿੱਟਾ ਜਿਹੜਾ ਵਿਕ ਰਿਹਾ, ਬਹੁਤ ਲੱਗ ਰਿਹਾ ਜੀ ਉਰੇ। ਇੱਥੇ ਦੇਖ ਰਹੇ ਨੇ ਵੋਟਾਂ ਦੀ ਰਾਜਨੀਤੀ, ਵੋਟਾਂ ਨਾ ਦੇਖਣ, ਇੱਥੇ ਜਿਹੜੀ ਆਪਣੇ ਜਵਾਕ ਨੇ ਉਹ ਬਚਾਏ ਜਾਣ, ਮੇਨ ਚੀਜ਼ ਇਹ ਹੈ ਜੀ।